ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਨਾਨਕ ਪੁੱਛਣੀਆਂ ਪਕਾਈਆਂ ਪਾਈਆਂ ਥਾਲੀ ਮਾਹੇ। ਜਿਨੇ ਗੁਰੂ ਮਨਾਇਆ ਰਜ ਰਜ ਸਹੀ ਖਾਏ, ਜਿਨੇ ਗੁਰੂ ਮਨਾਇਆ ਰਜ ਰਜ ਸਹੀ। ਵਾਹਿਗੁਰੂ ਵਾਹਿਗੁਰੂ ਜੀ। ਹੇ ਪਰਮਾਤਮਾ ਵਾਹਿਗੁਰੂ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਕਿਰਪਾ ਕਰੋ। ਆਪ ਜੀ ਛਕੋ, ਛਕਣ ਦੀ ਆਗਿਆ ਬਖਸ਼ਿਸ਼ ਕਰੋ ਜੀ ਮਹਾਰਾਜ ਜੀ। ਪਸ਼ੂ ਪਦ ਸੁਖ ਵਰਤਾਇਓ, ਖੇਤੀਬਾੜੀ ਵਿੱਚ ਵਾਧਾ ਕਰੋ, ਆਪ ਦਾ ਦਿੱਤਾ ਖਾਵਣਾ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ। ਆ ਲੈ ਕੇ ਆ ਜਾ, ਇੱਥੇ ਆ ਜਾ, ਬਹਿ ਜਾ ਇੱਥੇ, ਇੱਥੇ ਬਹਿ ਜਾ, ਸ਼ਾਬਾਸ਼। ਲੀਮਾ ਬਸ ਕਰ, ਬੰਦ ਕਰ ਦੇ।